ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ Baba MahaHarnam Singh Ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਜੀ ਦੇ ਜੀਵਨ ਕੌਤਕ, ਜੋ ਕਿ ਭਾਗ ਪਹਿਲੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਤੋਂ ਅਸੀਂ 13 ਸਾਖੀਆਂ ਪਹਿਲਾਂ ਪੜ੍ਹ ਚੁੱਕੇ ਹਾਂ। ਅੱਜ ਅਸੀਂ 14ਵੀਂ ਸਾਖੀ ਪੜ੍ਹਨ ਜਾ ਰਹੇ ਹਾਂ। ਸੋ ਆਓ ਪਿਆਰ ਅਤੇ ਭਾਵਨਾ ਸਹਿਤ ਸਰਵਨ ਕਰਨਾ ਜੀ। ਸਾਖੀ 14ਵੀਂ, ਇੱਕ ਗਰੀਬ ਆਜੜੀ ਤੇ ਬਖਸ਼ਿਸ਼ਾਂ। ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਮਹਾਂਪੁਰਖ ਦੀ ਕਿਰਪਾ ਦ੍ਰਿਸ਼ਟੀ ਜਦੋਂ ਭਾਗਾਂ ਵਾਲੇ ਇਨਸਾਨ ਤੇ ਪੈਂਦੀ ਹੈ, ਫਿਰ ਘਾਲਣਾ ਘਾਲ ਕੇ ਪ੍ਰਾਪਤੀਆਂ ਦੀ ਵੀ ਕਿਧਰੇ ਲੋੜ ਨਹੀਂ ਪੈਂਦੀ। ਘਾਲਣਾ ਤੋਂ ਬਿਨਾਂ ਹੀ ਸਹਿਜ ਸੁਭਾਏ ਮਹਾਂਪੁਰਖ ਨਿਹਾਲ ਕਰ ਦਿੰਦੇ ਹਨ। ਭਾਵ ਜੀਵਨ ਵਿੱਚ ਆਨੰਦ ਖੇੜਾ ਸਦਾ ਹੀ ਬਣਿਆ ਰਹਿਣਾ, ਬਖਸ਼ੀਸ਼ ਮਿਲ ਜਾਂਦੀ ਹੈ। ਇੱਥੋਂ ਤੁਰਨ ਲੱਗਿਆਂ ਨੇ ਇੱਕ ਨਵਾਂ ਵੇਸ ਕਰ ਲਿਆ। ਇੱਕ ਗੋਦੜੀ ਵਰਗਾ ਮੋਟਾ ਕੱਪੜਾ, ਜਿਸ ਦੇ ਨਾਲ ਆਪਣੇ ਮੁਖ ਤੇ ਪਰਦਾ ਹਰ ਵੇਲੇ ਰੱਖਣਾ। ਚਾਦਰ ਦੀ ਕਦੇ ਬੁੱਕਲ ਮਾਰ ਲੈਣੀ, ਕਦੇ ਮੋਢੇ ਉੱਤੇ ਰੱਖ ਲੈਣੀ। ਲੱਕ ਖੱਦਰ ਦਾ ਦੁਪੱਟਾ ਅਤੇ ਇੱਕ ਹੱਥ ਵਿੱਚ ਚਿੱਪੀ, ਇੱਕ ਹੱਥ ਸੋਟੀ। ਹੌਲੀ ਹੌਲੀ ਤੁਰਦੇ ਤੁਰਦੇ ਊਨੇ ਸਾਹਿਬ ਦੇ ਨੇੜੇ ਇੱਕ ਉਜਾੜ ਵਿੱਚ ਬ੍ਰਿਛ ਹੇਠ ਢੋਅ ਲਾ ਕੇ ਬੈਠ ਗਏ। ਥੋੜ੍ਹੇ ਚਿਰ ਵਿੱਚ ਇੱਥੇ ਇੱਕ ਬੱਕਰੀਆਂ ਚਾਰਨ ਵਾਲਾ ਆਜੜੀ ਆ ਗਿਆ। ਉਸ ਨੇ ਵੇਖਿਆ ਕਿ ਕੋਈ ਮਹਾਂਪੁਰਖ ਬੈਠਾ ਹੈ। ਨੇੜੇ ਆ ਕੇ ਨਮਸਕਾਰ ਕੀਤੀ ਤੇ ਕਿਹਾ, ਫੱਕਰ ਸਾਈਂ, ਇੱਥੇ ਸਾਹਮਣੇ ਊਨਾ ਸ਼ਹਿਰ ਹੈ, ਉੱਥੇ ਜਾ ਕੇ ਜੇ ਭਿੱਖਿਆ ਕਰਨੀ ਹੈ ਤਾਂ ਕਰ ਲਵੋ, ਨਹੀਂ ਤਾਂ ਉੱਥੇ ਬੇਦੀਆਂ ਦਾ ਲੰਗਰ ਅੱਠੋਂ ਪਹਿਰ ਚੱਲਦਾ ਹੈ, ਉੱਥੇ ਸਭ ਨੂੰ ਰੋਟੀ ਮਿਲਦੀ ਹੈ, ਉੱਥੇ ਚਲੇ ਜਾਓ। ਪਹਿਲਾਂ ਤਾਂ ਆਪ ਕੁਝ ਨਹੀਂ ਬੋਲੇ, ਦੂਜੀ ਵਾਰ ਉਸ ਦੇ ਕਹਿਣ ਤੇ ਬੋਲੇ, ਪਿਆਰਿਆ, ਤੂੰ ਕੋਈ ਫਿਕਰ ਨਾ ਕਰ, ਆਪਣਾ ਕੰਮ ਕਰ ਜਾ ਕੇ। ਉਹ ਬੱਕਰੀਆਂ ਚਾਰਦਾ ਚਾਰਦਾ ਅੱਗੇ ਚਲਾ ਗਿਆ। ਸ਼ਾਮ ਨੂੰ ਉਹ ਵਾਪਸ ਮੁੜਿਆ ਤਾਂ ਆਪ ਜੀ ਨੂੰ ਉਸੇ ਤਰ੍ਹਾਂ ਉੱਥੇ ਬੈਠੇ ਹੀ ਵੇਖਿਆ। ਨੇੜੇ ਆ ਕੇ ਨਮਸਕਾਰ ਕਰਕੇ ਕਹਿਣ ਲੱਗਾ, ਰੱਬ ਵਾਲਿਓ, ਤੁਸੀਂ ਇੱਥੇ ਹੀ ਬੈਠੇ ਹੋ, ਕਿਤੇ ਗਏ ਨਹੀਂ ਭੋਜਨ ਛਕਣ ਲਈ? ਆਪ ਨੇ ਕਿਹਾ ਕਿ ਨਹੀਂ।
ਆਜੜੀ ਬੋਲਿਆ, "ਜੇ ਮਨਜ਼ੂਰ ਕਰੋ ਤਾਂ ਇੱਕ ਬੱਕਰੀ ਦਾ ਦੁੱਧ ਹੀ ਥੋੜ੍ਹਾ ਲੈ ਲਵੋ।" ਆਪ ਨੇ ਕਿਹਾ, "ਜੇ ਤਾਂ ਇਹਨਾਂ ਵਿੱਚ ਤੇਰੀ ਆਪਣੀ ਬੱਕਰੀ ਹੈ ਤਾਂ ਉਸ ਦਾ ਦੁੱਧ ਦੇ, ਨਹੀਂ ਤਾਂ ਕਿਸੇ ਦੀ ਬੱਕਰੀ ਦਾ ਨਹੀਂ।" ਉਹ ਬੋਲਿਆ, "ਇਹਨਾਂ ਵਿੱਚ ਦੋ ਬੱਕਰੀਆਂ ਮੇਰੀਆਂ ਹਨ, ਇੱਕ ਦਾ ਲੈ ਲਵੋ।" ਇਤਨਾ ਆਖ ਕੇ ਉਹ ਬੱਕਰੀ ਕੰਨੋਂ ਫੜ ਕੇ ਲੈ ਆਇਆ। ਆਪ ਨੇ ਉਸ ਦਾ ਦੁੱਧ ਇੱਕ ਚਿੱਪੀ ਵਿੱਚ ਚੋ ਕੇ ਛਕ ਲਿਆ। ਆਜੜੀ ਤਾਂ ਘਰ ਚਲਾ ਗਿਆ ਤੇ ਜਿਸ ਵਕਤ ਆਪਣੇ ਘਰ ਜਾ ਕੇ ਇੱਕ ਬੱਕਰੀ ਚੋਈ ਤਾਂ ਦੂਜੀ ਬੱਕਰੀ ਦੇ ਥਣਾਂ ਵਿੱਚ ਵੀ ਦੁੱਧ ਉਤਰਦਾ ਵੇਖਿਆ। ਹੈਰਾਨ ਜਿਹਾ ਹੋ ਕੇ ਸੋਚਣ ਲੱਗ ਪਿਆ, ਇਹ ਬੱਕਰੀ ਤਾਂ ਸੰਤਾਂ ਨੇ ਚੋ ਲਈ ਸੀ। ਜਦੋਂ ਥਣ ਭਰੇ ਵੇਖੇ ਤਾਂ ਦੁੱਧ ਚੋ ਲਿਆ, ਪਰ ਸਾਰੀ ਰਾਤ ਸੋਚਦਾ ਰਿਹਾ। ਦਿਨ ਚੜ੍ਹਿਆ ਤਾਂ ਬੱਕਰੀਆਂ ਲੈ ਕੇ ਸਭ ਤੋਂ ਪਹਿਲਾਂ ਉੱਥੇ ਹੀ ਪਹੁੰਚਿਆ, ਪਰ ਆਪ ਉਸ ਦੇ ਆਉਣ ਤੋਂ ਪਹਿਲਾਂ ਹੀ ਚਲੇ ਗਏ। ਫਿਰ ਆਜੜੀ ਨੇ ਬੱਕਰੀਆਂ ਵੀ ਚਾਰੀਆਂ, ਆਪ ਜੀ ਦੀ ਭਾਲ ਵੀ ਕੀਤੀ, ਕਿਤੋਂ ਨਾ ਮਿਲੇ। ਦੂਜੇ ਦਿਨ ਵੀ ਨਾ ਮਿਲੇ। ਤੀਸਰੇ ਦਿਨ ਭਾਲ ਵੀ ਕੀਤੀ, ਕੋਈ ਪਤਾ ਨਾ ਲੱਗਾ। ਚੌਥੇ ਦਿਨ ਇੱਕ ਥਾਂ ਇੱਕ ਬ੍ਰਿਛ ਹੇਠ ਬੈਠੇ ਅਚਾਨਕ ਹੀ ਮਿਲ ਪਏ। ਉਸ ਨੇ ਪਛਾਣ ਕੇ ਕੋਲ ਜਾ ਕੇ ਨਮਸਕਾਰ ਕੀਤੀ ਤੇ ਬੋਲਿਆ, "ਜੀ, ਮੈਂ ਤਾਂ ਬੜੀ ਦੂਰ ਤੱਕ ਭਾਲ ਕੀਤੀ, ਕਿਤੇ ਪਤਾ ਨਹੀਂ ਲੱਗਾ ਤੇ ਅੱਜ ਆਪ ਅਚਾਨਕ ਹੀ ਮਿਲ ਪਏ।" ਹੱਸ ਕੇ ਕਹਿਣ ਲੱਗੇ, "ਸਾਨੂੰ ਕਿੱਥੋਂ ਕਿੱਥੋਂ ਭਾਲੇਂਗਾ, ਤੂੰ ਆਪਣਾ ਕੰਮ ਕਰ ਜਾ ਕੇ।" ਉਹ ਬੇਨਤੀ ਕਰਨ ਲੱਗਾ, "ਜੀ, ਦੁੱਧ ਕੁਝ ਹੋਰ ਲੈ ਲਵੋ।" ਕਹਿਣ ਲੱਗੇ, "ਕੱਲ੍ਹ ਨੂੰ ਸਹੀ, ਅੱਜ ਤਾਂ ਲੋੜ ਨਹੀਂ।" ਅਗਲੇ ਦਿਨ ਸਵੇਰੇ ਹੀ ਉਹ ਬੱਕਰੀ ਲੈ ਆਇਆ, "ਲਓ ਮਹਾਰਾਜ, ਦੁੱਧ ਚੋ ਲਵੋ।" ਆਪ ਨੇ ਦੁੱਧ ਚੋ ਕੇ ਛਕ ਲਿਆ। ਉਸ ਆਜੜੀ ਦੇ ਮਾਲਾ ਫੜੀ ਹੋਈ ਵੇਖ ਕੇ ਬਾਬਾ ਜੀ ਕਹਿਣ ਲੱਗੇ, "ਤੂੰ ਤਸਬੀਹ ਫੇਰਦਾ ਹੁੰਦਾ ਹੈ?" ਉਸ ਨੇ ਕਿਹਾ, "ਜੀ, ਕਈ ਸਾਲ ਹੋ ਗਏ ਹਨ।" ਫਿਰ ਪੁੱਛਿਆ, "ਕਿੱਥੋਂ ਉਪਦੇਸ਼ ਲਿਆ ਸੀ?" ਉਸ ਨੇ ਦੱਸਿਆ, "ਜੀ, ਸਾਡਾ ਇੱਕ ਪੀਰ ਸੀ, ਉਸ ਨੇ ਸਾਰਾ ਕੁਝ ਦੱਸਿਆ ਸੀ। ਉਸ ਨੇ ਹੋਰ ਬਹੁਤ ਕੁਝ ਕਿਹਾ ਸੀ ਕਿ ਅੰਦਰੋਂ ਬੜੀਆਂ ਸੋਹਣੀਆਂ ਆਵਾਜ਼ਾਂ ਆਉਂਦੀਆਂ ਹਨ। ਫਿਰ ਕਿਸੇ ਰੱਬੀ ਨੂਰ ਦੀ ਝਲਕ ਵੀ ਪੈਣ ਲੱਗ ਜਾਂਦੀ, ਪਰ ਅਜੇ ਕੁਝ ਨਹੀਂ ਪਤਾ ਲੱਗਾ। ਫਿਰ ਬਾਬਾ ਜੀ ਕਹਿਣ ਲੱਗੇ, "ਸਾਡੇ ਨੇੜੇ ਹੋ, ਤੈਨੂੰ ਕੁਝ ਦਿਖਾਈਏ।" ਜਦੋਂ ਨੇੜੇ ਹੋਇਆ ਤਾਂ ਕਹਿਣ ਲੱਗੇ, "ਇੱਥੇ ਬੈਠ ਕੇ ਹੁਣ ਪੜ੍ਹ ਜੋ ਤੇਰੇ ਪੀਰ ਨੇ ਦੱਸਿਆ ਹੈ।" ਜਦੋਂ ਉਸ ਨੇ ਪੜ੍ਹਿਆ ਤਾਂ ਮਨ ਹੋਰ ਹੀ ਹੋ ਗਿਆ। ਆਨੰਦ ਐਸਾ ਆਇਆ ਕਿ ਕਥਨ ਤੋਂ ਬਾਹਰ, ਜੋ ਇਸ ਨੂੰ ਕਦੇ ਆਇਆ ਹੀ ਨਹੀਂ ਸੀ। ਮਸਤ ਹੋ ਗਿਆ। ਫਿਰ ਬਾਬਾ ਜੀ ਬੋਲੇ, "ਕਿਉਂ ਬਈ, ਹੁਣ ਦੱਸ, ਕਹਿਣ ਲੱਗਾ, ਅੱਲਾ ਵਾਲਿਓ, ਬੜੀ ਰਹਿਮਤ ਕੀਤੀ ਮੇਰੇ ਗਰੀਬ ਉੱਤੇ, ਕੁਰਬਾਨ ਜਾਵਾਂ, ਇਹ ਸਭ ਕੁਝ ਅੰਦਰੋਂ ਹੀ ਦਿਖਾ ਦਿੱਤਾ ਹੈ। ਆਪ ਹੱਸ ਕੇ ਬੋਲੇ, ਹਾਂ, ਸਭ ਕੁਝ ਅੰਦਰ ਹੀ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਫਿਰ ਆਜੜੀ ਨੂੰ ਬੋਲੇ, ਜਾ ਆਪਣਾ ਕੰਮ ਕਰ, ਹੁਣ ਜਿਵੇਂ ਅੱਗੇ ਮਿਹਨਤ ਕਰੇਗਾ, ਨਾਮ ਜਪੇਗਾ, ਇਹ ਆਨੰਦ ਵੱਧਦਾ ਹੀ ਜਾਏਗਾ, ਪਰ ਰੱਖੀਂ ਸੰਭਾਲ ਕੇ। RAM ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ। ਇਸ ਤਰ੍ਹਾਂ ਉਸ ਆਜੜੀ ਉੱਤੇ ਵੀ ਮਿਹਰ ਕਰਕੇ ਉਸ ਨੂੰ ਨਿਹਾਲ ਕਰਕੇ ਆਪ ਜੀ ਨੇ ਅੱਗੇ ਨੂੰ ਚਾਲੇ ਪਾ ਲਏ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। Rasik Vairagan ਚੈਨਲ ਵਿੱਚ ਆਪ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਕੀਤੇ ਗਏ ਕੀਰਤਨ, ਗੁਰਬਾਣੀ ਵਿਚਾਰ, ਸਾਖੀਆਂ ਆਦਿ ਸੁਣ ਸਕਦੇ ਹੋ। ਇਹਨਾਂ ਸਭ ਜੀਵਨੀਆਂ, ਕਵਿਤਾਵਾਂ, ਗੁਰਬਾਣੀ ਵਿਚਾਰ, ਸਾਖੀਆਂ ਆਦਿ ਨੂੰ ਪਲੇਲਿਸਟ ਵਿੱਚ ਅਲੱਗ-ਅਲੱਗ ਗਰੁੱਪ ਵਿੱਚ ਪਾ ਦਿੱਤਾ ਗਿਆ ਹੈ, ਤਾਂ ਜੋ ਆਪ ਨੂੰ ਲੱਭਣ ਵਿੱਚ ਆਸਾਨੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।